ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਇੱਕ ਮੁੱਦਾ ਬਹੁਤ ਹੀ ਜ਼ਿਆਦਾ ਭਖਿਆ ਹੋਇਆ ਹੈ Mukh Mantri ਦਾ। ਜੀ ਹਾਂ, ਧਮਕ ਬੇਸ ਵਾਲਾ Mukh Mantri, ਜੋ ਪਹਿਲਾਂ ਕਾਫੀ ਚਰਚਾ 'ਚ ਰਿਹਾ ਸੀ, ਪਰ ਹੁਣ ਕੁਝ ਸਮੇਂ ਤੋਂ ਉਸ ਦਾ ਕੰਮ ਢਿੱਲਾ ਹੀ ਚੱਲਦਾ ਪਿਆ ਸੀ। ਹਾਲ ਹੀ ਵਿੱਚ ਪੁਲਿਸ ਉਸ ਨੂੰ ਕੁੱਟਦੀ ਪਈ ਸੀ ਤਾਂ ਉਸ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਇਹ ਮੁੱਦਾ ਬਹੁਤ ਹੀ ਜ਼ਿਆਦਾ ਭਖ ਜਾਂਦਾ ਹੈ। ਪੁਲਿਸ ਵਾਲੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ Mukh Mantri ਖਿਲਾਫ ਕੰਪਲੇਂਟ ਆਈ ਸੀ ਤੇ ਜਦੋਂ ਆਪਾਂ ਇਸ ਦੇ ਪਿੰਡ ਗਏ ਤਾਂ Mukh Mantri ਸਾਡੇ ਹੀ ਹੱਥੀਂ ਪੈ ਗਿਆ, ਸਾਡੀ ਪੱਗ ਲਾਹ ਦਿੱਤੀ। ਸੋ ਹੁਣ ਉੱਥੇ ਹੀ Mukh Mantri ਆਪਣਾ ਪੱਖ ਰੱਖਦਾ ਪਿਆ ਹੈ ਤੇ Mukh Mantri ਕੀ ਕਹਿੰਦਾ ਪਿਆ ਹੈ, ਆਓ ਤੁਹਾਨੂੰ Mukh Mantri ਦੀ ਵੀਡੀਓ ਵੱਲ ਲੈ ਚੱਲਦੇ ਹਾਂ।
ਹਾਂਜੀ Mukh Mantri ਸਾਹਿਬ, ਕੀ ਗੱਲਬਾਤ ਹੋਈ ਤੁਹਾਡੇ ਨਾਲ?
ਅੱਜ ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਫ- ਤਲਵਾਰ ਕੇਸ ਕੂਸ ਖਿੱਚ ਕੇ ਇੱਦਾਂ ਵਾ ਮੈਨੂੰ ਵਾਹਵਾ ਧੋਇਆ ਧਾਇਆ। ਪੁਲਿਸ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ Mukh Mantri ਨੂੰ ਸਪੋਰਟ ਕਰਦੇ ਹੋ ਜਾਂ ਫਿਰ ਨਹੀਂ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਹਾਜ਼ਰ ਹੁੰਦੇ ਆ ਕਿਸੇ ਨਵੀਂ ਅਪਡੇਟ ਨਾਲ। ਸਤਿ ਸ਼੍ਰੀ ਅਕਾਲ ਜੀ।